ਕਿ ਅਸੀਂ ਸਿੱਖਾਂ ਦਾ ਇਮੇਜ ਕਿਵੇਂ ਖਰਾਬ ਕਰ ਲਿਆ। ਗੁਰਬਾਣੀ ਦਾ ਸਿਧਾਂਤ ਹੈ, ਜਿਹੜੇ ਜਿਹੜੇ ਅਸੀਂ ਆਪ ਜੀ ਵੀ, ਹੋਰ ਜਿੰਨੇ ਮੇਰੇ ਸਿੱਖ ਵੀਰ ਭਰਾ ਸਭ, ਉਹ ਇੱਕੋ ਉਹਨਾਂ ਦਾ ਫਾਰਮੂਲਾ ਹੈ, ਪ੍ਰਿੰਸੀਪਲ ਹੈ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਬਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ। ਗੁਰੂ ਨਾਨਕ ਨੇ ਧਰਤੀ ਤੇ ਦੇਵਤੇ ਪੈਦਾ ਕੀਤੇ। ਜਿੱਥੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ, ਕਿਸੇ ਵੀ ਕੋਈ ਸਮੱਸਿਆ ਹੋਵੇ, ਕਰੋਨਾ ਆ ਜਾਏ, ਹੜ੍ਹ ਆ ਜਾਣ, ਕਿਸੇ ਤਰ੍ਹਾਂ ਦੀ ਦੇਸ਼ ਦੇ ਵਿੱਚ ਕੋਈ ਕੋਈ ਵੀ ਭੁਚਾਲ ਆ ਜਾਏ ਕੋਈ, ਉੱਥੇ ਇਹ ਗੁਰੂ ਨਾਨਕ ਦੇ ਦੇਵਤੇ ਸੇਵਾ ਕਰਦੇ ਆ। ਗੁਰੂ ਨਾਨਕ ਦਾ ਦੇਵਤਾਪਨ ਪ੍ਰਗਟ ਹੁੰਦਾ ਹੈ, ਲੋਕਾਂ ਦੀਆਂ ਧੀਆਂ ਭੈਣਾਂ ਦੀ ਰਾਖੀ, ਦੇਸ਼ ਦੀ ਰਾਖੀ। ਲੇਕਿਨ ਮੈਂ ਇੱਕ ਦਿਨ ਇੱਕ ਮੁਸਲਮਾਨ ਫਕੀਰ ਅਜੀਜ਼ੁਦੀਨ ਦੀ ਫੈਮਿਲੀ ਦਾ ਵਿਅਕਤੀ ਦਾ ਸੁਣ ਰਿਹਾ ਸੀ ਪੋਡਕਾਸਟ ਜਿਹੜੀ ਹੈਗੀ ਹੈ, ਉਹ ਕਹਿ ਰਿਹਾ ਕਿ ਮੇਰਾ ਹੀਰੋ ਜੱਸਾ ਸਿੰਘ ਆਹਲੂਵਾਲੀਆ ਹੈ। ਔਨ ਰਿਕਾਰਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਹਿੰਦੇ ਕਿਉਂ? ਕਹਿਣ ਲੱਗੇ ਵੀ ਉਹ ਵਿਅਕਤੀ ਹੈ ਜਿਹਨੇ ਲਾਹੌਰ ਤੇ ਆਲੇ ਦੁਆਲੇ ਦੀਆਂ, ਨਾਦਰ ਸ਼ਾਹ ਜਦੋਂ ਲੈ ਕੇ ਜਾ ਰਿਹਾ ਸੀ ਧੀਆਂ ਲੋਕਾਂ ਦੀਆਂ, ਤੇ ਉਹਨਾਂ ਨੂੰ ਜੇਹਲਮ ਤੋਂ ਛੁਡਾ ਕੇ ਲਿਆਇਆ। 22,000 ਮਰਾਠਾ ਔਰਤਾਂ ਨੂੰ ਪਾਣੀਪਤ ਤੋਂ ਛੁਡਾਇਆ। ਜਿਹਨੇ ਦਿੱਲੀ ਫਤਿਹ ਕੀਤੀ ਹੈ, ਜਿਹਨੇ ਪੰਜਾਬ ਲਾਹੌਰ ਫਤਿਹ ਕੀਤਾ ਹੈ, ਸੁਲਤਾਨੁਲ ਕੌਮ ਹੈ, ਉਹਦੇ 'ਚ ਇੰਨੇ ਗੁਣ ਸੀ। ਅੱਜ ਦਾ ਜਿਹੜਾ ਹਰਮੰਦਰ ਸਾਹਿਬ ਹੈ, ਉੱਥੇ ਜਿੱਥੇ ਅਸੀਂ ਮੱਥਾ ਟੇਕਦੇ ਆ, ਉਹਦੀ ਉਸਾਰੀ ਵੀ ਉਹਨਾਂ ਨੇ ਦੁਬਾਰਾ ਕਰਾਈ ਸੀ। ਲੇਕਿਨ ਸਾਡੇ ਉਹ ਹੀਰੋ ਨਹੀਂ ਹੈਗੇ। ਉਹਨਾਂ ਦੇ ਗੁਣ ਜਿਹੜੇ ਆ, ਉਹ ਅਸੀਂ ਉਹਨਾਂ ਨੂੰ ਨਹੀਂ ਕਰ ਸਕਦੇ। ਹਰ ਕੌਮ ਦਾ ਇੱਕ ਹੀਰੋ ਹੁੰਦਾ ਹੈ। ਸਾਡੇ ਤਾਂ ਬਹੁਤ ਹੀਰੋ ਹੋਏ ਨੇ, ਬਾਬਾ ਬੰਦਾ ਸਿੰਘ ਬਹਾਦਰ, ਸਰਦਾਰ ਕਪੂਰ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਦਾਦਾ ਜੀ ਸਰਦਾਰ ਚੜ੍ਹਤ ਸਿੰਘ, ਸਰਦਾਰ ਮਹਾ ਸਿੰਘ, ਸਾਰੇ ਲੋਕ, ਇੱਕ ਸਰਦਾਰ ਹਰੀ ਸਿੰਘ ਨਲੂਆ। ਇਹ ਅਸੀਂ ਜਦੋਂ ਕੌਮ ਇੱਕ ਹੀਰੋ ਬਣ ਕੇ ਚੱਲਦੀ ਹੈ, ਸਾਡੇ ਬਾਅਦ ਚ ਵੀ ਹੀਰੋ ਹੋਏ ਆ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਏਅਰ ਮਾਰਸ਼ਲ ਅਰਜਨ ਸਿੰਘ, ਜਿਹੜੇ ਬਾਅਦ ਚ ਮਾਰਸ਼ਲ ਆਫ the air ਬਣੇ, 1965 ਦੀ ਲੜਾਈ ਦੇ ਹੀਰੋ। ਜਨਰਲ ਹਰਬਖਸ਼ ਸਿੰਘ ਸਾਡੇ ਹੀਰੋ, JS Arora ਸਾਡੇ ਹੀਰੋ।